ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਟੋਟਲ 7 ਐਨੀਮਲ ਤੁਹਾਨੂੰ ਦਿਖਾਵਾਂਗੇ ਜੀ। ਸੱਤੇ ਹੀ ਗੱਭਣ ਆ ਜੀ। ਮੁੱਲ ਰੇਟ ਜਮਾ ਛੋਟੇ ਹੁੰਦੇ ਆ ਬਾਈ ਦੇ। ਹੈਂ ਸੱਤਾਂ 'ਚ ਜੀ ਕੁਛ ਜਰਸੀ ਆ ਜੀ, HF ਆ ਤੇ ਕੁਛ ਕ੍ਰੋਸ ਅੰਗ ਆ ਜਾਂਦਾ ਜੀ। ਹਰ ਵਕਤ ਬਾਈ ਕੋਲ ਅਵੇਲੇਬਲ ਹੀ ਹੁੰਦੇ ਆ ਜੀ ਪਸ਼ੂ। ਕਈ ਵਾਰ ਵੀਡੀਓ ਬਣਾਉਣ ਦਾ ਸਮਾਂ ਨਹੀਂ ਲੱਗਦਾ ਜੀ, ਬਾਈ ਨਾਲ ਕਨੈਕਟ ਕਰਕੇ ਹਰੇਕ ਪ੍ਰਕਾਰ ਦਾ ਪਸ਼ੂ ਬਾਈ ਕੋਲ ਪ੍ਰੋਪਰ ਡਿਟੇਲ ਲੈ ਸਕਦੇ ਆ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਵੀਰੇ।
ਮੋਬਾਈਲ ਨੰਬਰ ਜੀ?
7717605142 ਜੀ।
ਠੀਕ ਆ ਬਾਈ, ਕਿੱਧਰੋਂ ਲੱਗ ਗਏ ਸ਼ੁਰੂ ਕਰਕੇ?
ਆਵੇ ਇੱਥੇ ਵੱਛੀ ਪਏ ਇੱਥੇ ਲੱਗ ਗਏ।
ਠੀਕ ਹੈ, ਜਰਸੀ ਤੋਂ ਜੀ। ਸੂਆ ਬਾਈ ਕਿੰਨਵਾਂ ਜੀ?
ਸੂਆ ਵੀਰੇ ਦੂਜਾ ਹੀ ਹੈ, ਤਿਆਰ ਹੀ ਹੈ ਇਹ।
ਠੀਕ ਆ ਜੀ,
ਅੱਜ ਸੂਣ ਦੀਆਂ ਤਿਆਰੀਆਂ 'ਚ ਹੀ ਹੈ।
ਠੀਕ ਆ ਜੀ।
ਹਾਂਜੀ
ਉਹ ਹੋ ਸਕਦਾ ਵੀਡੀਓ ਪੈਣ ਤੋਂ ਪਹਿਲਾਂ ਪਹਿਲਾਂ ਸੂਪੇ। ਠੀਕ ਆ ਬਾਈ, ਠੀਕ ਆ, ਜਾਣੀ ਡੇਟ ਮੁਤਾਬਕ ਤਿਆਰ ਆ, ਬਾਕੀ ਕਰਮ ਵਾਲੇ ਪਸ਼ੂ ਦਾ ਜੀ ਲਾਏ ਤੇ ਆ ਜੀ।
ਹਾਂਜੀ, ਇਹ ਨਹੀਂ ਪਤਾ ਵੀ ਕੱਲ ਨੂੰ ਸੂਵੇ ਹਨਾ, ਤਿਆਰੀਆਂ ਹੀ ਆ ਅਜੇ। ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਥਣਾ ਦੀ ਓਕੇ ਆ ਜੀ।
ਥਣਾਂ ਦੀ ਵੀਰੇ ਆਪਣੀ ਫੁੱਲ ਗਾਰੰਟੀ ਅਗਲੇ ਦੀ ਘਰ।
ਥੋੜੀਆਂ ਭਲਾਂ ਕਰੀ ਫਿਰਦੀ ਆ ਬਾਈ।
ਇਹ ਭਾਲ ਆ ਵੀਰੇ ਇੱਧਰਲੀ ਸਾਈਡ, ਭਾਲ ਜ਼ਰੂਰ ਹੈ।
ਠੀਕ ਆ ਜੀ, ਆਪਾਂ ਦਿਖਾਈ ਦਿੰਨੇ ਆ। ਠੀਕ ਆ ਜੀ, ਥੋੜੀਆਂ ਭਲਾਂ ਕੀਤੀਆਂ ਹੋਈਆਂ ਜੀ, ਤਾਂ ਕਰਕੇ ਲੱਗਦਾਗਾ।
ਆ ਵੇਖੋ। ਹਾਂਜੀ
ਥਣਾਂ ਦੇ ਸਾਈਜ਼ ਸੋਹਣੇ ਆ, ਬਾਕੀ ਮੁੱਲ ਜਮਾ ਜਾਇਜ਼ ਹੋਣਾ।
ਹਾਂਜੀ।
ਛੋਟੀ ਜੀ ਡਿਮਾਂਡ ਆ ਜੀ ਇਹਦੀ, ਜਮਾ ਛੋਟੀ ਡਿਮਾਂਡ ਜੀ।
ਵੀਰੇ ਇਹ 44 ਦੀ ਦੇ ਦੇਣੀ।
ਠੀਕ ਆ, 44,000 ਦੀ ਬਾਈ ਦੱਸਦਾ ਇਹ ਦੇ ਦਾਂਗੇ ਜੀ, ਵਿੱਚੋਂ ਲੈਸ ਹੋ ਜਾਊਗਾ ਜੀ। ਆ ਕੇ ਤਸੱਲੀ ਪਰਖ ਕਰ ਸਕਦੇ ਆ। ਕਿੰਨਾ? 44,000 ਬਾਈ, 44,000 ਡਿਮਾਂਡ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, 44,000 ਬਾਈ ਡਿਮਾਂਡ ਕਰਦੇ ਆ ਜੀ ਇਹਦੀ। ਅੱਗੇ ਵੀਰੇ 2 ਨੰਬਰ।
ਅੱਗੇ ਵੀਰੇ ਇਹ ਵੀ 2 ਨੰਬਰ ਦੂਜਾ ਸੂਆ ਹੀ ਹੈ, ਇਹ 2 ਦਿਨ ਲੈਂਦੀ ਹੈ ਵੀਰੇ।
ਠੀਕ ਹੈ ਜੀ, ਇਹ 2 ਦਿਨ ਲੈਂਦੀ ਹੈ ਜੀ। ਠੀਕ ਆ ਬਾਈ, ਕਿੰਨਾ ਬਾਜੂ ਦੁੱਧ ਜੀ?
ਹਾਂਜੀ। ਇਹ ਵੀਰੇ ਦੇਣਾ ਚਾਹੀਦਾ ਇਹਨੂੰ ਵੀ 16 17 ਕਿਲੋ।
ਥਣਾ ਦੀ ਡਨ ਆ ਜੀ, ਤੋੜ ਕੇ ਦਿਖਾ ਦੇ ਵੀਰ।
ਥਣਾਂ ਦੀ ਓਕੇ ਵੀਰੇ।
ਅੰਗ ਕ੍ਰੋਸ ਆ ਜਾਂਦਾ ਜੀ, ਫਾਇਦਾ ਹੋ ਜਾਣਾ, ਗਰਮੀ ਘੱਟ ਮਨਾਊਗੀ ਜੀ।
ਹਾਂਜੀ।
ਦੇਣਾ ਬਾਈ ਦੱਸਦਾ 2 ਦਿਨ ਲੈ ਜੂਗੀ, 16-17 ਕਿਲੋ ਦੀ ਉਮੀਦ ਕਰਦੇ ਆ। ਬਾਕੀ ਸੇਵਾ ਦਾ ਜੀ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਲੈ ਲੂਗਾ ਜੀ। ਤਿਆਰੀ ਕਰਮ ਵਾਲੀ ਦੀ ਚੰਗੀ ਆ। ਥਣਾ ਦੀ ਡਨ ਹੋਊਗੀ, ਸਾਈਜ਼ ਥਣਾ।
ਥਣਾਂ ਦੀ ਵੀਰੇ ਸਾਰੇ ਪਸ਼ੂਆਂ ਦੀ ਆਪਣੀ ਫੁੱਲ ਗਾਰੰਟੀ ਹੋਊਗੀ, ਆਪਣੇ ਘਰੋਂ ਅਗਲਾ ਪਾਸ ਕਰਕੇ ਜਾਵੇ।
ਠੀਕ ਆ ਜੀ, ਥਣਾ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਹੋਊਗੀ, ਬੇਫਿਕਰ ਹੋ ਜਾ। ਥਣਾ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ।
ਠੰਡੀ ਸੀਲ ਹੈ ਜੀ।
ਮੇਨ ਗੱਲ ਸੀਲ ਸਲੱਗ ਬਾਈ ਦੱਸਦਾ ਪੂਰੀ ਆ, ਬੇਫਿਕਰ ਹੋ ਜਾ ਉਹਦੇ ਵਾਲੇ ਪਾਸੇ ਤਾਂ ਜੀ। ਜਾਇਜ਼ ਜੀ ਡਿਮਾਂਡ ਜੀ ਇਹਦੀ।
ਇਹ ਵੀਰੇ 43 ਦੀ ਦੇਵਾਂਗੇ ਆਪਾਂ ਵੀਰੇ, ਉਹ ਜਿਹਾ ਲੈਸ ਕਰਦੇ ਆਂ।
ਜੇ ਜੋੜਾ ਲੈ ਜੇ ਬਾਈ? ਠੀਕ ਆ ਜੀ, ਜੇ ਜੋੜਾ ਲੈ ਲਓਗੇ ਤਾਂ ਲੈਸ ਬਾਈ ਦੱਸਦਾ ਉਹ ਜਿਹਾ ਕਰ ਦਾਂਗੇ ਜੀ।
ਜੇ ਸਿੰਗਲ ਸਿੰਗਲ ਤਾਂ ਇਹਦਾ ਮੁੱਲ 43,000 ਰੁਪਇਆ ਹੋਊਗਾ ਜੀ। ਅੱਗੇ ਵੀਰੇ 3 ਨੰਬਰ ਜੀ।
3 ਨੰਬਰ ਵੀਰੇ ਦੂਜਾ ਸੂਆ ਵੱਛੀ ਆ, ਮੂੰਹ ਛਿੱਗੀ ਆ, ਇਹ 2-4 ਦਿਨ ਲੈਂਦੀ ਆ।
ਠੀਕ ਆ ਜੀ, ਮੂੰਹ ਤੋਂ ਛੇ ਦਾ। ਠੀਕ, ਕਿੰਨਾ ਕੁ ਪਾ ਦੁੱਧ ਜੀ?
ਇਹ 45 ਦੀ ਦੇ ਦਿਆਂਗੇ ਵੀਰੇ।
ਠੀਕ ਆ, ਇੱਧਰ ਨੂੰ ਤੋਰ ਲਈ ਵੀਰੇ, ਉਧਰ ਨੂੰ ਖੁੱਲਾ ਥਾਂ ਹੈ, ਇੱਧਰ ਥੋੜਾ ਜਿਹਾ ਥਾਂ ਭੀੜਾ।
ਹਾਂਜੀ,
ਬਾਕੀ ਦਿਨ ਹਜੇ ਲੈ ਜੂਗੀ। ਬਾ ਮੋੜ ਲਿਆ ਵੀਰੇ, ਇੱਥੋਂ ਹੀ ਮੋੜ ਲਿਆ।
ਇਹ 10 ਦਿਨ ਪਾਣੀ ਦੇ ਦੇਣੀ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ ਆ, ਹੱਥੀ ਚਵਾਈ ਵਾਲਾ ਥਣ, ਠੰਡੀ ਸੀਲ ਕਰਮ ਵਾਲੀ ਪੂਰੀ ਆ।
ਠੰਡੀ ਸੀਲ ਫੁੱਲ ਆ ਵੀਰੇ। ਹਾਂਜੀ
ਝੋਲ ਬਹੁਤ ਪਈ ਆ ਹਵਾਨੇ 'ਚ, ਸਾਰੀਆਂ ਵਾਲਟਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ। 45,000 ਬਾਈ, 45,000 ਇਹਦੀ ਡਿਮਾਂਡ ਆ, ਬਾਕੀ ਲੈਸ ਉਹਦੇ 'ਚੋਂ ਜ਼ਰੂਰ ਹੋ ਜਾਊਗਾ ਜੀ।
ਹਾਂਜੀ,
ਜਿਹਨੂੰ ਇਹ ਪਸੰਦ ਆਉਂਦੀ ਆ ਤਾਂ ਕਨੈਕਟ ਕਰ ਸਕਦੇ ਆ। ਦੁੱਧ ਤੁਹਾਡੀ ਸੇਵਾ ਦਾ, ਕਿਉਂਕਿ ਵੀਰੇ ਮੌਸਮ ਗਰਮੀ ਦਾ ਚੱਲੀ ਜਾਂਦਾ, ਤੁਹਾਨੂੰ ਪਤਾ ਗਰਮੀ ਪੈ ਵੀ ਬਹੁਤ ਰਹੀ ਆ, ਤੇ ਉਹਦੇ 'ਚ ਥੋੜਾ ਦੁੱਧ ਦਾ 19-21 ਹੋ ਸਕਦਾ ਜੀ। ਅੱਗੇ ਬਈ ਵੱਡੀ ਬੈੜ 4 ਨੰਬਰ ਹੀ।
ਇਹ ਵੱਡੀ ਵਹਿੜ ਆ ਵੀਰੇ। ਇਹ ਆ ਜਾਂਦੀ ਹੈ ਜੀ।
ਸੂਆ ਕਿੰਨਵਾਂ? ਸੂਆ ਕਿੰਨਵਾਂ ਜੀ?
ਸੂਆ ਵੀਰੇ ਦੂਜਾ, ਅਗਲਾ ਆਪਣਾ ਤੀਜੇ ਮੰਨ ਵਾਲੇ।
ਇਹ ਬਈ ਹੁਣ ਕਿਹੜੇ 'ਚ ਪੈਂਦੀ ਆ ਬਰੀਡ 'ਚ?
ਇਹ ਵੀਰੇ ਯਾਰ ਨਾ ਤਾਂ ਹੀ ਪੈਂਦੀ ਯਾਰ ਸ਼ਹਿਰ ਚ ਨਾ ਪੈਂਦੀ, ਇਹ ਜਰਸੀਆਂ ਚ ਕ੍ਰੋਸ ਆ।
ਠੀਕ, ਕਰੋਸ ਆ ਤੇ ਬਰੋਬਰ ਹੋ ਜੀ ਮਾੜਾ ਜਿਹਾ, ਪਹਿਲਾਂ ਆਪਾਂ ਹਾਈਟ ਦਿਖਾ ਦਈਏ ਬਾਈ ਨੂੰ, ਮੋਢੇ ਤੋਂ ਤਾਂ ਜਾਂਦੀ ਆ ਜੀ, ਤੁਸੀਂ ਅੰਦਾਜ਼ਾ ਆਪ ਹੀ ਲਾ ਲਿਓ।
ਹਾਂਜੀ, ਕੱਦ ਪੂਰਾ ਹੀ ਹੈ ਵੀਰੇ। ਹਾਂਜੀ ਹਾਂਜੀ ਹਾਂਜੀ, ਸੂਆ ਵੀਰੇ ਯਾਰ ਦੂਜਾ ਕਿਹਾ ਅਗਲੇ ਨੇ, ਤੀਜਾ ਮੰਨ ਲਏ।
ਸੂਆ ਕਿੰਨਵਾਂ ਜੀ? ਤੀਜਾ ਮੰਨ ਲੈ।
ਦੁੱਧ ਉਹਨਾਂ ਨੇ ਦੱਸਿਆ ਵੀ 22-23 ਲੀਟਰ ਚ ਹੋਇਆ, ਨਾਲ ਦੇ ਪਿੰਡੋਂ ਹੀ ਲਈ ਆਪਾਂ।
ਠੀਕ ਆ ਜੀ, ਠੀਕ ਆ, ਤੋਰ ਕੇ ਦਿਖਾ ਦੀ ਵੀਰ।
ਹਾਂਜੀ, ਤੋਰ ਦੇ ਦਿਨ ਬਾਈ ਸੂੰਦੀ ਐ ਇਹ ਤਾਂ, ਤਿਆਰੀਆਂ ਚ ਇਹ ਤਾਂ ਸੂੰਦੀ, ਇਹਦੇ ਦਿਨ ਅੱਜ ਪੂਰੇ ਆ ਤੇ ਹੋਰ ਘੰਟੇ ਖੰਡ ਤਾਈਂ ਵੀਰੇ ਸੂ ਪੈਣਾ ਇਹਨੇ।
ਦਿਨ ਕਿੰਨੇ ਲੈਂਦੀ ਆ ਜੀ? ਤਿਆਰੀਆਂ 'ਚ ਹੀ ਆ। ਠੀਕ ਆ ਜੀ, ਬਾ ਘੰਟਾ ਖੰਡ ਹੀ ਆ, ਤਿਆਰੀ 'ਚ ਹੀ ਆ, ਥੋੜਾ ਜਿਹਾ ਕਰੀ ਜਾਂਦੀ ਆ। 22-23 ਕਿਲੋ ਦੁੱਧ ਬਾਈ ਦੱਸਦਾ ਕਿ ਪਿਛਲੇ ਸੂਏ ਦਾ ਚੋਇਆ ਵਾ। ਵੱਡੀ ਆ ਵੈੜ ਬਾਈ, ਕੱਦ ਕਾਠ ਵਾਲੀ ਆ, ਜਾਨ ਪ੍ਰਾਣ ਵਾਲੀ ਆ। ਬਾਕੀ ਥਣਾਂ ਦੀ ਡੰਨ ਹੋਊਗੀ, ਬੇਫਿਕਰ ਹੋ ਜਾਓ। ਤਿਆਰੀਆਂ 'ਚ ਹੀ ਆ ਲਗਭਗ, ਵੀਡੀਓ ਅਪਲੋਡ ਹੋਣ ਤੋਂ ਪਹਿਲਾਂ ਪਹਿਲਾਂ ਸੂ ਪੈਣਾ ਜੀ ਇਹਨੇ। ਮੇਨ ਗੱਲ ਥਣਾਂ ਦੀ ਡੰਨ ਆ, ਸੀਲ ਸਲੱਗ ਪੂਰੀ ਆ, ਜਿਹੜਾ ਹਵਾਨੇ 'ਚ ਵਲ ਢਿੱਲਾਂ ਉਹ ਵੀ ਇਹਨੇ ਕੱਢ ਲੈਣੀ ਆ ਜੀ।
ਠੰਡੀ ਸੀਲ ਦੀ ਫੁੱਲ ਗਾਰੰਟੀ, ਇਹਨੇ ਕੱਢ ਲੈਣੀਆਂ ਵੀਰੇ ਸੂੰਦੀ ਸੂੰਦੀ।
ਠੀਕ ਆ ਜੀ, ਇਹਦੀ ਜਾਇਜ਼ ਡਿਮਾਂਡ ਜੀ
ਇਹ ਵੀਰੇ ਦੇ ਦਿਆਂਗੇ 52,000 ਦੀ, ਕਰ ਦਿਆਂਗੇ ਮਾੜਾ ਮੋਟਾ, ਕੋਈ ਗੱਲ ਨਹੀਂ।
ਹੋ ਜੂ ਲੈਸ ਜੀ? ਠੀਕ ਆ ਜੀ, ਇਹਦੀ 52,000 ਜਾਇਜ਼ ਡਿਮਾਂਡ ਆ ਜੀ।
ਹਾਂਜੀ,
ਕੱਦ ਕਾਠ ਵਾਲੀ, ਜੇ ਤਾਂ ਹੁੰਦਾ ਬਾਈ ਸਿਆਲ ਫੇਰ ਤਾਂ ਇਹਦਾ ਮੁੱਲ ਵੀ ਹੋਰ ਹੋਣਾ ਸੀ ਤੇ ਦਿੱਖ ਵੀ।
65-70 ਹੋਣਾ ਹੈਗਾ ਵੀਰੇ।
ਸਹੀ ਗੱਲ ਆ ਜੀ।
ਹਾਂਜੀ
ਇੱਕ ਥੋੜੀ ਜਿਹੀ ਗਰਮੀ ਕਾਰਨ ਨਾ ਪਸ਼ੂਆਂ ਦਾ ਵੀ ਔਖਾ ਹੋ ਜਾਂਦਾ ਥੋੜਾ ਜਿਹਾ।
ਹਾਂ
ਅੱਗੇ ਵੀਰੇ 5 ਨੰਬਰ ਹੀ। ਹਾਂਜੀ, 5 ਨੰਬਰ, ਇਹਦੀ ਕੀ ਡਿਟੇਲ ਆ ਜੀ?
ਹਾਂਜੀ, 5 ਨੰਬਰ ਹੈ ਵੀਰੇ। ਇਹ ਵੀਰੇ ਇਹ ਵੀ ਸੂੰਦੀ ਹੈਗਾ, ਅਵੇ ਤਿਆਰੀਆਂ 'ਚ ਹੀ ਆ।
ਤਿਆਰੀਆਂ 'ਚ ਹੀ ਆ। ਠੀਕ ਆ ਬਾਈ, ਜਾਣੀ ਜਦੋਂ ਨੂੰ ਵੀਡੀਓ ਪੈਣੀ ਆ ਸੂਏ ਸਵਾਏ ਮਿਲਣਗੇ ਪਸ਼ੂ।
ਇਹ ਵੀ ਦੂਜਾ ਸੂਆ ਸੂੰਦੀ। ਹਾਂਜੀ, ਸੂਆ ਸਵਾਈਆਂ ਹੋਣਗੀਆਂ ਯਾਰ।
ਵੀਡੀਓ ਤੁਸੀਂ ਗੱਬਣਾ ਦੀ ਵੇਖਣੀ ਆ ਪਰ ਮਿਲਣਗੇ ਤੁਹਾਨੂੰ ਸੂਏ ਸਵਾਏ।
ਹਾਂ ਹਾਂਜੀ
ਠੀਕ ਆ, ਇਹਨਾਂ ਦੀ ਬਾਈ ਜਿਵੇਂ ਜਿਵੇਂ ਜੇਰ ਪਾਈ ਗਈ ਵੀਡੀਓ ਬਣਾ ਲਿਓ।
ਵੀਰੇ, ਆਪਾਂ ਫੁੱਲ ਗਾਰੰਟੀ ਦੇਵਾਂਗੇ, ਅਗਲੇ ਨੂੰ WhatsApp ਤੇ ਵੀਡੀਓ ਪਾ ਦਿਆਂਗੇ।
ਠੀਕ ਆ ਜੀ, ਠੀਕ ਆ ਬਾਈ।
ਹਾਂਜੀ, ਸੂਆ ਵੀਰੇ ਦੂਜਾ ਇਹਦਾ, ਦੁੱਧ ਜਿਹਦੇ ਮਾਲਕਾਂ ਤੋਂ ਲਈ ਆ ਉਹਦਾ 20 ਦੱਸਦੇ, ਆਪਾਂ 18 19 ਮੰਨ ਕੇ ਲਈ ਆ।
ਤੇ ਸੂਆ ਕਿੰਨਵਾਂ ਜੀ? ਠੀਕ ਆ ਜੀ, ਠੀਕ ਆ ਜੀ।
ਹਾਂਜੀ
ਹਾਂ, ਤੋਰ ਕੇ ਦਿਖਾ ਦੀ ਵੀਰੇ। ਇਹ ਵੀ ਤਿਆਰੀਆਂ 'ਚ ਹੀ ਆ ਜੀ।
ਹਾਂਜੀ
ਬਾਈ ਦੱਸਦਾ ਕਿ ਤਿੰਨ ਨਹੀਂ ਮਾਲਾ ਬਸ ਸੂ ਪੈਣੇ ਆ ਸ਼ਾਮ ਤੀਕਰ। ਬੱਚਾ ਤੁਹਾਡੀ ਕਿਸਮਤ ਜੀ, ਕੀ ਦੇਣਗੀਆਂ ਬੱਚਾ ਜਾਂ ਬੱਚੀ, ਉਹ ਤਾਂ ਰੱਬ ਦੇ ਹੱਥ ਹੈ ਜੀ।
ਹਾਂਜੀ ਹਾਂਜੀ,
ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ ਆ। ਮੇਨ ਗੱਲ ਥਣ ਤਾਂ ਤੁਸੀਂ ਚੈੱਕ ਕਰ ਹੀ ਲੈਣੇ ਆ, ਕਿਉਂਕਿ ਜਦੋਂ ਸੂ ਪਿਆ ਤੇ ਆਪਦੀ ਚਵਾਈ ਅਗਲੇ ਨੇ ਕਰ ਹੀ ਲੈਣੀ। ਥੋੜਾ ਜਿਹਾ ਇਹ ਬੈਠੀ ਸੀਗੀ, ਬੈਠੀ ਠਾਈ ਕਰਕੇ, ਬਾ ਕੋਈ ਨਹੀਂ, ਬੈਠੀ ਠਾਈ ਕਰਕੇ ਆ ਜੀ। ਮੋੜ ਲਿਆਈ। ਇੱਕ ਧਲਿਆਰੇ ਦੀ ਵੀ ਔਲ ਕਰਦੀ ਆ।
ਇੱਕ ਧੁੱਪ ਤੋਂ ਪਸ਼ੂ ਬਈ ਬਾਹਲਾ ਜਗਦਾ।
ਇੱਕ ਬਾਈ ਧੁੱਪ ਤੋਂ ਜੱਕਦਾ, ਸਹੀ ਗੱਲ ਹੈ, ਇਹ ਵੀ ਤੁਹਾਡੀ ਗੱਲ ਸਹੀ ਆ। ਧੁੱਪ ਹੈ ਵੀ ਜ਼ਿਆਦੇ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਇਹਦੀ ਜਾਇਜ਼ ਜੀ ਡਿਮਾਂਡ ਜੀ?
ਇਹ ਵੀਰੇ 50 ਦੀ ਦੇ ਦਿਆਂਗੇ, ਕਰ ਦਿਆਂਗੇ ਵੀਰੇ ਮਾੜਾ ਮੋਟਾ।
ਹੋ ਜੂ ਲੈਸ ਜੀ? ਠੀਕ ਹੈ, ਇਹ 50,000 ਦੀ ਬਾਈ ਕਹਿੰਦਾ ਦੇ ਦਾਂਗੇ, ਵਿੱਚੋਂ ਲੈਸ ਹੋ ਜੂਗਾ ਜੀ। ਅੱਗੇ ਵੀਰੇ ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜਾ ਸੂਆ ਵਹਿੜ ਸੂੰਦੀ ਆ।
ਠੀਕ ਹੈ ਜੀ।
ਇਹਦਾ ਦੁੱਧ ਜਿੰਨਾ ਤੋਂ ਲਈ ਆ ਮਾਲਕ ਦਾ, ਉਹਦਾ 25 ਦੱਸਦੇ ਆ, ਆਪਾਂ 20 22 ਮੰਨ ਕੇ ਲਈ।
ਠੀਕ ਹੈ ਬਾਈ। ਠੀਕ ਹੈ, ਦਿਨ ਕਿੰਨੇ ਲੈਂਦੀ ਹੈ?
ਦਿਨ ਬਈ ਇਹ 2-4 ਹੀ ਬਾਹਲੇ ਨੇ।
ਠੀਕ ਹੈ, ਬਾਹਰ ਕੱਢ ਲਈ, ਐਚ ਐਫ ਚ ਪੈ ਜਾਂਦੀ ਹੈ ਇਹ।
ਹਾਂਜੀ, ਇਹ ਪਿਓਰ ਹੈ ਚੈੱਕ।
ਇਹ ਪਿਓਰ ਚ ਪੈ ਜਾਂਦੀ ਹੈ ਜੀ।
ਹਾਂ
ਦੁੱਧ ਇਹਦਾ ਵੀਰੇ ਮਸ਼ੀਨਾਂ ਹੀ ਹੁੰਦੀਆਂ ਜੀ, ਜੇ ਮੀਂਹ ਪੈ ਗਿਆ 2 ਕਿਲੋ ਵੱਧ ਜਾਂਦੀਆਂ ਸਿੱਧਾ ਹੀ।
ਹਾਂਜੀ
ਤੇ ਜਿੱਦੇ ਤੋਂ
ਹਾਂਜੀ ਹਾਂਜੀ, ਜੇ ਅਗਲਾ ਪਾਊਗਾ ਨਾ ਫੇਰ ਤਾਂ ਇਹਦਾ ਵਧਣਾ ਵੀਰੇ
ਉਹ ਤਾਂ ਵੀਰੇ ਸੇਵਾ ਦਾ ਹੁੰਦਾ, ਜਾਣੀ ਜੇ ਮੌਸਮ ਦੇ ਅਕੋਰਡਿੰਗ ਗੱਲ ਕਰੀਏ ਤਾਂ ਠੰਡ 'ਚ ਇਹ ਐਵੇਂ ਦੁੱਧ ਵੱਧ ਜਾਂਦੀਆਂ ਹੁੰਦੀਆਂ, ਗਰਮੀ 'ਚ ਜ਼ਰੂਰ ਵੀਰੇ ਘੱਟ ਜਾਂਦੀ ਆ।
ਮੌਸਮ ਦੇ ਨਾਲ। ਹਾਂਜੀ, ਇਹ ਤਾਂ ਹੈਗਾ। ਠੰਡੀ ਸੀਲ ਫੁੱਲ ਆ ਵੀਰੇ।
ਜਿਹੜੀ ਗੱਲ ਸਹੀ ਆ, ਠੰਡੀ ਸੀਲ ਪੂਰੀ ਆ, 2-4 ਦਿਨ ਲੈ ਜੂਗੀ ਜੀ। ਫੇਸ ਕੁਆਲਿਟੀ ਚੈੱਕ ਕਰ ਲਓ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ ਆ, ਮੋਟਾ ਥਣ ਲੱਗਿਆ ਵਾ ਜੀ ਪੂਰਾ, ਕੋਈ ਐ ਨਹੀਂ ਛੋਟਾ। ਇਹਦੀ ਜਾਇਜ਼ ਡਿਮਾਂਡ ਬਾਈ?
ਇਹ ਵੀਰੇ 55,000 ਦੀ ਦੇ ਦਿਆਂਗੇ ਆਪਾਂ।
ਠੀਕ ਆ ਜੀ, ਇਹ 55,000 ਦੀ ਦੇ ਦਾਂਗੇ ਜੀ, ਲੈਸ ਉਹਦੇ ਚੋਂ ਹੋ ਜਾਊਗਾ।
ਹਾਂਜੀ,
ਅੱਗੇ ਵੀਰੇ
ਕਰ ਦਿਆਂਗੇ। ਇਹ ਵੀਰੇ ਇਹ ਲੈਂਦੀ ਆ 2-4 ਦਿਨ।
ਇਹ ਥੋੜਾ ਜਿਹਾ ਕ੍ਰੋਸ ਪੈ ਜਾਂਦਾ ਨਾ ਜੀ।
ਹਾਂ, ਇਹ ਕ੍ਰੋਸ ਚ ਆ।
ਠੀਕ ਆ ਜੀ, ਕਿੰਨਾ ਕੁ ਬਾਜੂ ਦੁੱਧ ਜੀ?
ਇਹ ਵੀਰੇ ਦੁੱਧ ਦੇਣਾ ਚਾਹੀਦਾ ਨੇ 18-19 ਲੀਟਰ।
ਸੂਆ ਕਿੰਨਵਾਂ ਜੀ?
ਸੂਆ ਦੂਜਾ ਹੀ ਹੈ ਵੀਰੇ, ਅਗਲਾ ਭਲਾ ਤੀਜੇ ਮੰਨ ਲਓ।
ਲੈ ਚੱਲੀ ਵੀਰੇ, ਬਾਹਰ ਨੂੰ ਲਿਆ ਇਹਨੂੰ। ਅਗਲਾ ਜਿਹੜਾ ਮਰਜ਼ੀ ਮੰਨ ਲੈ ਜੀ, ਬਾਈ ਕਹਿੰਦਾ ਮਾਲਕਾਂ ਨੇ ਦੂਜਾ ਕਿਹਾ, ਤੁਸੀਂ ਤੀਜਾ ਮੰਨਣਾ ਤੀਜਾ ਮੰਨ ਲਓ, ਦੂਜਾ ਮੰਨਣਾ ਦੂਜਾ ਮੰਨ ਲਓ। ਮੈਂ ਅੱਗੇ ਵੀ ਕਹਿੰਦਾ ਹੁੰਦਾ ਜੀ ਕਿ ਪਸ਼ੂ ਦੇ ਸੂਏ ਦਾ ਅੰਦਾਜ਼ਾ ਪਸ਼ੂ ਦੇ ਬੋਡੀ ਸਟਰਕਚਰ ਤੋਂ ਜ਼ਰੂਰ ਲਾ ਲਿਆ ਕਰੋ, ਕਿਉਂਕਿ ਵੀਰੇ ਆਪਾਂ ਪੈਸੇ ਲਾਉਣੇ ਆ, ਤਸੱਲੀ ਕਰਨਾ ਆਪਣਾ ਹੱਕ ਆ।
ਕੱਦ ਵਜਨ ਵੀ ਫੁੱਲ ਹੀ ਹੈ ਵੀਰੇ,
ਬਾਕੀ ਕੱਦ ਵਜਨ ਫੁੱਲ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ। ਵਾਲ ਢਿੱਲਾ ਹਵਾਨੇ 'ਚ ਬਹੁਤ ਪਈਆਂ ਨੇ ਜੀ, ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ।
ਠੰਡੀ ਸੀਲ ਵੀ ਫੁੱਲ ਆ।
ਮੋੜ ਲਈ ਵੀਰੇ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਇਹਦੀ ਜਾਇਜ਼ ਡਿਮਾਂਡ ਵੀਰੇ?
ਇਹ ਵੀਰੇ ਦੇ ਦਾਂਗੇ 41,000 ਦੀ।
ਠੀਕ ਆ ਜੀ, ਇਹ 41,000 ਦੀ ਦੇ ਦਾਂਗੇ ਜੀ। ਜਿਹਨੂੰ ਕੋਈ ਵੀ ਐਨੀਮਲ ਇਹਨਾਂ ਚੋਂ ਪਸੰਦ ਆਉਂਦਾ ਏ, ਨੰਬਰ ਸਕਰੀਨ ਤੇ ਚੱਲੂਗਾ। ਬਾਕੀ ਹਰ ਵਕਤ ਬਾਈ ਕੋਲ ਅਵੇਲੇਬਲ ਹੁੰਦੇ ਆ ਜੀ ਪਸ਼ੂ। ਵੀਡੀਓ ਬਣਾਉਣ ਦਾ ਸਮਾਂ ਕਈ ਵਾਰ ਨਹੀਂ ਲੱਗਦਾ ਜੀ, ਤਾਂ ਬਿਨਾਂ ਵੀਡੀਓ ਤੋਂ ਵੀ ਤੁਸੀਂ ਕਾਲ ਕਰਕੇ ਬਾਈ ਕੋਲ ਆ ਸਕਦੇ ਆ ਜੀ। ਧੰਨਵਾਦ ਜੀ।